ਸਾਹਮਣੇ ਸਭ ਫਸਲ, ਝੋਨਾ ਹੀ ਬਹੁਤ ਪਿਆਰਾ ਝੋਨਾ ਸੀ, ਬਹੁਤ ਟੌਪ ਦਾ ਪੱਕਣ ਵਾਲਾ ਸੀ, ਸਭ ਡੁੱਬ ਗਿਆ, ਮੀਲਾਂ ਦੇ ਮੀਲ ਪਾਣੀ ਪਾਣੀ ਆ। ਸਕੂਲ, ਗਰੀਬ ਬੱਚਿਆਂ ਦਾ ਸਕੂਲ ਹੀ ਜ਼ਿਆਦੇ ਡੁੱਬਿਆ। ਸਾਡੇ ਛੋਟੇ ਛੋਟੇ ਬੱਚੇ ਪੜ੍ਹਦੇ, ਫਿਰ ਕਿਤੇ ਸਾਡੀ ਗਤੀ ਹੋਊਗੀ। ਮੋਟਰਾਂ ਸਭ ਡੁੱਬ ਗਈਆਂ, ਬਹੁਤ ਨੁਕਸਾਨ ਹੋ ਗਿਆ ਸਾਡਾ। ਸਵੇਰੇ ਸਾਰੇ ਅਫਸਰ ਇਸੇ ਕੰਮ ਤੇ ਲਾਏ ਕਿਉਂਕਿ ਸਾਡੇ ਕੋਲ ਰਿਪੋਰਟ ਆ ਗਈ ਪਰਸੋਂ ਸ਼ਾਮੀ ਕਿ 2 ਦਿਨ ਚ ਪਾਣੀ ਆਉਣ ਵਾਲਾ ਬਹੁਤ ਜ਼ਿਆਦਾ, ਤੇ ਕੱਲ ਤਾਂ ਹੀ ਐਸਐਸਪੀ ਸਭ ਅਫਸਰ ਮੈਂ ਲਾਏ ਸੀ ਕਿ ਇਕੱਲੇ ਇਕੱਲੇ ਨੂੰ ਜਾ ਕੇ ਸਮਝਾ ਕੇ ਆਓ। ਚਲੋ ਉਹਨਾਂ ਨੇ ਬੜੀ ਮਿਹਨਤ ਕੀਤੀ, ਪਰ ਕੋਈ ਲੋਕ ਨਿਕਲ ਗਏ, ਬਚ ਗਏ। ਅਜੇ ਤੱਕ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਕਿ ਕੋਈ ਜਾਨੀ ਨੁਕਸਾਨ ਦੀ ਖਬਰ ਨਹੀਂ ਮਿਲੀ। ਆਪਾਂ ਕੱਢ ਲਾਂਗੇ, ਪਹਿਲਾਂ ਵੀ ਲਾਈਆਂ 10 ਬੇੜੀਆਂ ਲਾਈਆਂ ਆਪਾਂ, ਆਪਾਂ ਕੱਢ ਲਾਂਗੇ, ਸ਼ਾਮ ਤੱਕ ਨਿਕਲ ਆਉਣਗੇ ਲੋਕ। ਬਹੁਤੇ ਤੇ ਗੁਰਦੁਆਰਿਆਂ ਦੇ ਅੰਦਰ ਬੈਠੇ ਆ, ਆਪਣਾ ਉਹਨਾਂ ਨੇ ਰੋਟੀ ਪਾਣੀ ਦਾ ਜੁਗਾੜ ਕੀਤਾ, ਹਰ ਚੀਜ਼ ਦਾ ਪ੍ਰਬੰਧ ਕੀਤਾ, ਖਾਣ ਪੀਣ ਦਾ ਪ੍ਰਬੰਧ ਕੀਤਾ, ਲੰਗਰ ਲਵਾਇਆ, ਕੁਝ ਗੁਰੂ ਘਰਾਂ 'ਚ ਵੀ ਲਵਾਇਆ, ਕੁਝ ਉੱਦਾਂ ਵੀ ਪ੍ਰਬੰਧ ਕੀਤਾ। ਸਰਕਾਰ ਇੰਨੇ ਪੈਸੇ ਨਹੀਂ ਦੇ ਸਕਦੀ ਹੁੰਦੀ ਜਿੰਨਾ ਕਿਸਾਨਾਂ ਦੀ ਫਸਲ ਹੁੰਦੀ ਆ। ਕਿਸੇ ਦਾ ਪੂਰਾ ਘਰ ਢੱਠ ਗਿਆ ਤਾਂ ਸਰਕਾਰ ਕੀ ਕਰੂਗੀ? 50,000 ਲੱਖ ਦੇ ਦੂਗੀ? ਅੱਜ ਦੇ ਯੁੱਗ ਦੇ ਵਿੱਚ ਘਰ ਬਣਾਉਣ ਲੱਗਿਆ ਤੁਹਾਨੂੰ ਸਾਦੇ ਤੋਂ ਸਾਦਾ 8-10 ਲੱਖ ਰੁਪਈਆ ਚਾਹੀਦਾ। ਬਚ ਕੇ ਰਹਿਣਾ ਜੀ ਪਾਣੀ ਤੋਂ ਬਸ, ਸਭ ਨੂੰ ਇਹ ਅਪੀਲ, ਸੇਫ ਥਾਵਾਂ ਤੇ ਆ ਜਾਓ, ਸੇਫ ਥਾਵਾਂ ਤੇ ਵੀ ਸੇਫ ਰਹਿਣਾ, ਉੱਥੇ ਵੀ ਖਿਆਲ ਰੱਖਣਾ ਆਪਣੇ ਛੋਟੇ ਛੋਟੇ ਬੱਚਿਆਂ ਤੇ, ਨਿੱਕੇ ਨਿੱਕੇ ਬੱਚੇ ਆ, ਇਹਨਾਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ।
ਸੋ ਹਲਕਾ ajnala ਦੇ ਵਿੱਚ ਮੌਜੂਦ ਆ। ਦੱਸ ਦਈਏ ਕਿ ਇੱਥੋਂ ਦੇ ਜੇਕਰ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਨੇ। ਕਰੀਬ 25 ਪਿੰਡ ਜਿਹੜੇ ਨੇ ਹੜ੍ਹਾਂ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ। ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਮੌਕੇ ਦਾ ਜਾਇਜ਼ਾ ਲੈਣ ਪਹੁੰਚੇ ਨੇ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਧਾਲੀਵਾਲ ਸਾਹਿਬ, ਮੌਕੇ ਤੇ ਪਹੁੰਚੇ ਹੈਗੇ ਹੋ, ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਨੇ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਹਾਲਾਤ ਖਰਾਬ ਨੇ, ਇਸ ਗੱਲ ਤੇ ਕੋਈ ਦੋ ਰਾਇਆ ਨਹੀਂ ਗਿਆ। ਗਿੱਲਾਂ ਵਾਲੀ ਪਿੰਡ ਹੈ ਨਾਲੇ ਹਲਕੇ ਦਾ, ਸਾਹਮਣੇ ਸਭ ਫਸਲ, ਝੋਨਾ ਹੀ ਬਹੁਤ ਪਿਆਰਾ ਝੋਨਾ ਸੀ, ਬਹੁਤ ਟੌਪ ਦਾ ਪੱਕਣ ਵਾਲਾ ਸੀ, ਸਭ ਡੁੱਬ ਗਿਆ, ਮੀਲਾਂ ਦੇ ਮੀਲ ਪਾਣੀ ਪਾਣੀ ਆ। ਸਕੂਲ, ਗਰੀਬ ਬੱਚਿਆਂ ਦਾ ਸਕੂਲ ਹੀ ਜ਼ਿਆਦੇ ਡੁੱਬਿਆ। ਸਾਡੇ ਛੋਟੇ ਛੋਟੇ ਬੱਚੇ ਪੜ੍ਹਦੇ ਸੀ, ਸਕੂਲ ਡੁੱਬ ਗਿਆ, ਕੰਧਾਂ ਟੱਟ ਗਈਆਂ ਜੀ ਸਾਰੀਆਂ। ਸੋ ਦੇਖੋ ਪਰਮਾਤਮਾ ਕਿਰਪਾ ਕਰੇ, ਪਿੱਛੇ ਮੀਂਹ ਪੈਣੋਂ ਹਟ ਜਾਣ, ਪਾਣੀ ਘਟ ਜੇ, ਫਿਰ ਕਿਤੇ ਸਾਡੀ ਗਤੀ ਹੋਊਗੀ। ਮੋਟਰਾਂ ਸਭ ਡੁੱਬ ਗਈਆਂ, ਬਹੁਤ ਨੁਕਸਾਨ ਹੋ ਗਿਆ ਸਾਡਾ, ਬਹੁਤ ਨੁਕਸਾਨ ਹੋਇਆ।
ਧਾਲੀਵਾਲ ਸਾਹਿਬ, ਤੁਹਾਡੇ ਵੱਲੋਂ ਬੜੇ ਐਫਰਟਸ ਕੀਤੇ ਗਏ, ਤੁਸੀਂ ਰਾਤ ਤੱਕ ਵੀ ਜਿਹੜਾ ਜੇ ਪਿੰਡਾਂ ਦੇ ਵਿੱਚ ਰਹੇ ਹੋ। ਬੀਤੇ ਦਿਨੀ ਵੀ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਗਈ ਸੀ ਕਿ ਤੁਸੀਂ ਜਿਹੜੀਆਂ ਨੇ ਸੁਰੱਖਿਅਤ ਜਗ੍ਹਾ ਉੱਤੇ ਚਲੇ ਜਾਓ, ਪਰ ਲੋਕਾਂ ਵੱਲੋਂ ਕਿਤੇ ਨਾ ਕਿਤੇ ਇਸ ਚੀਜ਼ ਨੂੰ ਅਣਗੌਲਿਆ ਕੀਤਾ ਗਿਆ। ਉਸ ਦਾ ਜਿਹੜਾ ਕਹਿ ਸਕਦੇ ਆ ਕਿ ਹੁਣ ਲੋਕ ਜਿਹੜੇ ਨੇ ਖਮਿਆਜਾ ਭੁਗਤ ਰਹੇ ਨੇ, ਕਿਉਂਕਿ ਕਈ ਲੋਕਾਂ ਵੱਲੋਂ ਫੋਨ ਵੀ ਕੀਤੇ ਜਾ ਰਹੇ ਨੇ ਕਿ ਅਸੀਂ ਘਰਾਂ ਦੇ ਵਿੱਚ ਆ, ਸਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਬਾਹਰ ਕੱਢਿਆ ਜਾਵੇ।
ਨਹੀਂ, ਕੱਢ ਲਾਂਗੇ ਹੁਣ, ਪਰ ਗੱਲ ਇਹ ਆ ਕਿ ਜਦੋਂ ਅਸੀਂ ਬੇਨਤੀ ਕਰਦੇ, ਅਸੀਂ ਕੱਲ੍ਹ ਸਵੇਰੇ ਸਾਰੇ ਅਫਸਰ ਇਸੇ ਕੰਮ ਤੇ ਲਾਏ ਕਿਉਂਕਿ ਸਾਡੇ ਕੋਲ ਰਿਪੋਰਟ ਆ ਗਈ ਪਰਸੋਂ ਸ਼ਾਮੀ ਕਿ 2 ਦਿਨ ਚ ਪਾਣੀ ਆਉਣ ਵਾਲਾ ਬਹੁਤ ਜ਼ਿਆਦਾ, ਤੇ ਕੱਲ ਤਾਂ ਹੀ ਐਸਐਸਪੀ ਸਭ ਅਫਸਰ ਮੈਂ ਲਾਏ ਸੀ ਕਿ ਇਕੱਲੇ ਇਕੱਲੇ ਨੂੰ ਜਾ ਕੇ ਸਮਝਾ ਕੇ ਆਓ। ਚਲੋ ਉਹਨਾਂ ਨੇ ਬੜੀ ਮਿਹਨਤ ਕੀਤੀ, ਪਰ ਕੋਈ ਲੋਕ ਨਿਕਲ ਗਏ, ਬਚ ਗਏ। ਅਜੇ ਤੱਕ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਕਿ ਕੋਈ ਜਾਨੀ ਨੁਕਸਾਨ ਦੀ ਖਬਰ ਨਹੀਂ ਮਿਲੀ। ਪਰ ਕੁਝ ਪਿੰਡ ਹੈ ਜਿਹੜੇ ਆਖੇ ਨਹੀਂ ਲੱਗੇ ਸਾਡੇ, ਜਿੱਦਾਂ ਘੋਨੇਵਾਲ, ਅਸੀਂ ਬੜਾ ਉਹਨਾਂ ਨੂੰ ਕਿਹਾ ਸੀ ਵੀ ਨਿਕਲ ਜਾਓ, ਉਹਨਾਂ ਨੂੰ ਆਸ ਸੀ ਵੀ ਨਹੀਂ ਸਾਡਾ ਤੁਸੀਂ ਬੰਨ ਨਹੀਂ ਟੁੱਟਣਾ। ਮਾਛੀਵਾੜਾ ਵਾਲੇ ਫਸ ਗਏ ਆ ਉੱਥੇ, ਉਹਨਾਂ ਪੱਛੀ ਵਾਲੇ ਫਸ ਗਏ ਆ। ਪਰ ਆਪਾਂ ਕੱਢ ਲਾਂਗੇ ਸਾਰਿਆਂ ਨੂੰ, ਕੋਈ ਚੱਕਰ ਨਹੀਂ ਗਾ। ਹੁਣੇ ਫੌਜ ਦੀਆਂ ਮੈਂ ਤਿੰਨ ਬੇੜੀਆਂ ਹੋਰ ਭੇਜੀਆਂ, ਆਪਾਂ ਕੱਢ ਲਾਂਗੇ। ਪਹਿਲਾਂ ਵੀ ਲਾਈਆਂ, 10 ਬੇੜੀਆਂ ਲਾਈਆਂ ਆਪਾਂ, ਆਪਾਂ ਕੱਢ ਲਾਂਗੇ। ਸ਼ਾਮ ਤੱਕ ਨਿਕਲ ਆਉਣਗੇ ਲੋਕ। ਬਹੁਤੇ ਤੇ ਗੁਰਦੁਆਰਿਆਂ 'ਚ ਅੰਦਰ ਬੈਠੇ ਆ, ਆਪਣਾ ਉਹਨਾਂ ਨੇ ਰੋਟੀ ਪਾਣੀ ਦਾ ਜੁਗਾੜ ਕੀਤਾ, ਸੇਫ ਨੇ। ਪਰ ਜਿਹਦਾ ਅਸੀਂ ਕਹਿੰਦੇ ਆ ਕਿ ਜਿੰਨੇ ਆਉਣਾ ਬਾਹਰ ਆ ਜਾਓ, ਕੋਈ ਗੱਲ ਨਹੀਂ, ਉਹ ਅਸੀਂ ਲੈ ਆਵਾਂਗੇ, ਕੋਈ ਚੱਕਰ ਨਹੀਂ।
ਕਿਸ ਕਿਸ ਤਰੀਕੇ ਦੇ ਪ੍ਰਬੰਧ ਕੀਤੇ ਗਏ ਨੇ? ਜਿਸ ਤਰ੍ਹਾਂ ਲੋਕ ਘਰਾਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਏਅਰ ਲਿਫਟ ਕਰਨ ਦੀ ਵੀ ਗੱਲ ਕੀਤੀ ਗਈ ਆ, ਤਾਂ ਜਿਹੜੇ ਲੋਕ ਬਾਹਰ ਆ ਜਾਣਗੇ ਉਹਨਾਂ ਲਈ ਦਵਾਈ ਦਾਰੂ, ਖਾਣ ਪੀਣ, ਰਹਿਣ ਦਾ ਸਾਰਾ ਇੰਤਜ਼ਾਮ ਹੈ?
ਦਵਾਈ ਦਾਰੂ ਦਾ ਪੂਰਾ ਪ੍ਰਬੰਧ ਕੀਤਾ ਅਸੀਂ। ਮੰਡੀਆਂ ਦੇ ਕਈ ਸ਼ੈੱਡ ਜਿਹੜੇ ਆ ਉਹਨਾਂ ਦਾ ਪ੍ਰਬੰਧ ਕੀਤਾ, ਜਿੱਥੇ ਆਪਾਂ ਲਿਆ ਕੇ ਬੰਦਿਆਂ ਨੂੰ ਟਿਕਾ ਸਕਦੇ, ਕਿਉਂਕਿ ਮੀਂਹ ਵੀ ਪੈਂਦਾ। ਔਰ ਅਸੀਂ ਡੰਗਰਾਂ ਦੇ ਰਾਸ਼ਨ ਦਾ ਉਹ ਪ੍ਰਬੰਧ ਕੀਤਾ, ਹਰ ਚੀਜ਼ ਦਾ ਪ੍ਰਬੰਧ ਕੀਤਾ, ਖਾਣ ਪੀਣ ਦਾ ਪ੍ਰਬੰਧ ਕੀਤਾ, ਲੰਗਰ ਲਵਾਏ ਆ, ਕੁਛ ਗੁਰੂ ਘਰਾਂ 'ਚ ਵੀ ਲਵਾਏ ਆ, ਕੁਛ ਉੱਦਾਂ ਵੀ ਪ੍ਰਬੰਧ ਕੀਤਾ। ਸੋ ਅਸੀਂ ਆਪਣੇ ਵੱਲੋਂ ਪੂਰਾ ਪ੍ਰਬੰਧ ਕਰ ਰਹੇ ਹਾਂ। ਪਰ ਇੱਕ ਗੱਲ ਨੋਟ ਰੱਖਿਆ ਕਰੋ ਕਿ ਕੁਦਰਤ ਕੁਦਰਤ ਹੈ, ਪਰਮਾਤਮਾ ਪਰਮਾਤਮਾ ਸਰ। ਦੁਨੀਆ ਦੇ ਅੰਦਰ ਜਦੋਂ ਭੁਚਾਲ ਆ ਜਾਂਦੇ ਆ, ਤੂਫਾਨ ਆ ਜਾਂਦੇ ਆ, ਹੜ੍ਹ ਆ ਜਾਂਦੇ ਆ, ਜਾਂ ਕਰੋਨਾ ਵਰਗੀ ਬਿਮਾਰੀ ਆ ਜਾਂਦੀ ਆ, ਤੇ ਵੱਡੇ ਵੱਡੇ ਦੇਸ਼ ਬੇਵੱਸ ਹੋ ਜਾਂਦੇ ਆ। ਅਸੀਂ ਬੇਵੱਸ ਹੋ ਗਏ। ਅਸੀਂ 4 ਦਿਨ ਤੋਂ ਲੱਗੇ ਸੀ ਵੀ ਸਾਡੇ ਹਲਕੇ 'ਚ ਪਾਣੀ ਨਾ ਹੀ ਆਵੇ, ਪਰ ਕੁਦਰਤ ਨੇ ਰੰਗ ਦਿਖਾ ਤੇ ਆਪਣੇ। ਪਰ ਕੋਈ ਨਹੀਂ, ਉਹੀ ਠੀਕ ਕਰੂਗਾ। ਜਿਹਨੇ ਵਿਗਾੜਿਆ ਉਹਨੇ ਹੀ ਠੀਕ ਕਰ ਦੇਣਾ, ਤੁਸੀਂ ਘਬਰਾਓ ਨਾ। ਅਸੀਂ ਨਾਲ ਆ, ਲੋਕਾਂ ਦੇ ਨਾਲ ਆ, 100 ਨਹੀਂ, 200 ਨਹੀਂ, 500% ਲੋਕਾਂ ਦੇ ਨਾਲ।
ਮੰਤਰੀ ਈਟੀਓ ਪਹੁੰਚੇ ਸੀ, ਮੰਤਰੀ ਗੋਇਲ ਪਹੁੰਚੇ, ਉਹਨਾਂ ਨੇ ਕਿਹਾ ਕਿ 1988 ਤੋਂ ਵੀ ਜਿਹੜੇ ਨੇ ਜ਼ਿਆਦਾ ਮਾੜੇ ਹਾਲਾਤ ਨੇ, ਇੰਨਾ ਜ਼ਿਆਦਾ ਪਾਣੀ ਆ ਰਿਹਾ।
ਹਾਂ, ਜ਼ਿਆਦਾ ਪਾਣੀ ਆ ਗਿਆ। ਤਿੰਨਾਂ ਤਿੰਨਾਂ ਦਰਿਆਵਾਂ 'ਚ ਬਹੁਤ ਪਾਣੀ ਆ, ਬਿਆਸ, ਸਤਲੁਜ, ਰਾਵੀ 'ਚ, ਮਤਲਬ 88 ਤੋਂ ਵੀ ਜ਼ਿਆਦਾ ਪਾਣੀ। ਅੱਜ ਵੀ ਸਵੇਰੇ ਰਮਦਾਸ ਦੇ ਲੋਕ ਦੱਸ ਰਹੇ ਸੀ ਕਿ 88 'ਚ ਵੀ ਇੰਨਾ ਪਾਣੀ ਨਹੀਂ ਜਿੰਨਾ ਹੁਣ ਆ ਗਿਆ। ਚਲੋ ਕੋਈ ਨਹੀਂ, ਮੈਂ ਤੁਹਾਨੂੰ ਕਿਹਾ ਕਿ ਉਹਨੇ ਹੀ ਸਾਨੂੰ ਇਹ ਰੰਗ ਦਿਖਾਏ, ਉਹਨੇ ਠੀਕ ਕਰ ਦੇਣਾ 2-4 ਦਿਨ ਦੇ ਵਿੱਚ ਬਸ।
ਮੰਤਰੀ ਸਾਹਿਬ, ਠੀਕ ਹੋਣ ਤੋਂ ਬਾਅਦ ਵੀ ਜਿੰਨਾ ਪਾਣੀ ਆਇਆ, ਫਸਲਾਂ ਬਰਬਾਦ ਹੋ ਚੁੱਕੀਆਂ ਨੇ, ਘਰ ਜਿਹੜੇ ਨੇ ਲੋਕਾਂ ਦੇ ਉਹ ਖਰਾਬ ਹੋ ਚੁੱਕੇ ਨੇ, ਕਈਆਂ ਦੇ ਜਿਹੜੇ ਡੰਗਰ ਨੇ ਉਹਨਾਂ ਦਾ ਵੀ ਨੁਕਸਾਨ ਹੋਇਆ। ਸਰਕਾਰ ਵੱਲੋਂ ਜਿਹੜਾ ਆ ਉਹ ਕਿਸ ਰੂਪ ਦੇ ਵਿੱਚ ਜਿਹੜਾ ਇਹਨਾਂ ਦਾ ਸਾਥ ਦਿੱਤਾ ਜਾਵੇਗਾ?
ਨਹੀਂ ਨਹੀਂ, ਅਸੀਂ ਮਤਲਬ ਪਹਿਲੀ ਤਾਂ ਇਹ ਹੈ ਕਿ ਪਾਣੀ ਹਟਦਿਆਂ ਸਾਰ ਗਰਦੌਰੀ ਕਰਾਵਾਂਗੇ, ਮੁਆਵਜ਼ਾ ਦਿਆਂਗੇ, ਜਿਹੜਾ ਕੋਈ ਡੰਗਰ ਦਾ ਕਿਸੇ ਦਾ ਨੁਕਸਾਨ ਹੋ ਗਿਆ ਉਹ ਕਰਾਂਗੇ, ਸਾਰਾ ਕੁਝ ਕਰਾਂਗੇ। ਉਹ ਤੇ ਕਰਨਾ ਹੀ ਕਰਨਾ, ਸਰਕਾਰ ਦੀ ਡਿਊਟੀ ਆ। ਜਦੋਂ ਇਦਾਂ ਦੀਆਂ ਆਫਤਾਂ ਆਉਂਦੀਆਂ ਸਰਕਾਰਾਂ ਕਰਦੀਆਂ ਹੀ ਆ, ਪਰ ਇਹ ਆਉਣੀ ਨਹੀਂ ਚਾਹੀਦੀ ਇਦਾਂ ਦੀ ਆਫਤ ਜਿਹੜੀ ਆ ਨਾ। ਸਰਕਾਰ ਇੰਨੇ ਪੈਸੇ ਨਹੀਂ ਦੇ ਸਕਦੀ ਹੁੰਦੀ ਜਿੰਨਾ ਕਿਸਾਨਾਂ ਦੀ ਫਸਲ ਹੁੰਦੀ ਆ। ਕਿਸੇ ਦਾ ਪੂਰਾ ਘਰ ਢੱਠ ਗਿਆ ਤਾਂ ਹੁਣ ਸਰਕਾਰ ਕੀ ਕਰੂਗੀ? 50,000 ਲੱਖ ਦੇ ਦੂਗੀ? ਅੱਜ ਦੇ ਯੁੱਗ ਦੇ ਵਿੱਚ ਘਰ ਬਣਾਉਣ ਲੱਗਿਆ ਤੁਹਾਨੂੰ ਸਾਦੇ ਤੋਂ ਸਾਦਾ 8-10 ਲੱਖ ਰੁਪਈਆ ਚਾਹੀਦਾ। ਸਮਝਦੇ ਕਿ ਨਹੀਂ ਗੱਲ? ਸਰਕਾਰਾਂ ਆਪਣੀਆਂ ਮਦਦ ਕਰਦੀਆਂ, ਅਸੀਂ ਵੀ ਮਦਦ ਕਰਾਂਗੇ, ਫੁੱਲ ਫਲਾਈਟ ਕਰਾਂਗੇ। ਅਸੀਂ ਮਦਦ ਕਰਾਂਗੇ ਕਿ ਲੋਕ ਜਲਦੀ ਇਸ ਸੰਕਟ ਚੋਂ ਬਾਹਰ ਆ ਜਾਣ। ਸਮਝਦੇ ਕਿ ਨਹੀਂ ਗੱਲ? ਹਾਂ।
ਜਿੱਥੇ ਸਰਕਾਰ ਵੱਲੋਂ ਜਾਂ ਆਮ ਲੋਕਾਂ ਵੱਲੋਂ ਜਾਂ ਜਿਹੜੀਆਂ NGOs ਨੇ ਉਹ ਵੀ ਮਦਦ ਕਰ ਰਹੀਆਂ ਨੇ, ਪਰ ਦੂਸਰੀ ਤਰਫ ਕੁਝ ਦੁਕਾਨਦਾਰਾਂ ਦੀਆਂ ਕੰਪਲੇਂਟਸ ਵੀ ਆਈਆਂ ਨੇ ਕਿ ਉਹਨਾਂ ਵੱਲੋਂ ਜਿਹੜਾ ਆ ਗ੍ਰਾਹਕਾਂ ਕੋਲੋਂ ਵੱਧ ਰੇਟ ਵਸੂਲਿਆ ਜਾ ਰਿਹਾ।
ਨਹੀਂ, ਸਵੇਰੇ ਕੁਝ ਮਤਲਬ ਕੀਤਾ ਦੁਕਾਨਦਾਰਾਂ ਨੇ, ਪਰ ਬਾਅਦ ਵਿੱਚ ਮੈਂ ਜਾ ਕੇ ਅਪੀਲ ਕਰਕੇ ਆਇਆ, ਸਾਡੇ ਅਫਸਰ ਵੀ ਗਏ ਆ, ਹੁਣ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ। ਔਰ ਮੇਰੀ ਤੁਹਾਡੇ ਰਾਹੀਂ ਲੋਕਾਂ ਨੂੰ ਬੇਨਤੀ ਹੈ ਕਿ ਜੇ ਕੋਈ ਦੁਕਾਨਦਾਰ ਵੱਧ ਰੇਟ ਲਾ ਰਿਹਾ, ਕਾਲਾਬਾਜ਼ਾਰੀ ਕਰ ਰਿਹਾ, ਤਾਂ ਉਹ ਸਾਨੂੰ ਦੱਸੋ, ਅਸੀਂ ਉਸੇ ਵੇਲੇ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਧਾਲੀਵਾਲ ਸਾਹਿਬ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚ ਰਹੇ ਨੇ, ਔਰ ਜਿੱਥੇ ਲੋਕ ਫਸੇ ਹੋਏ ਨੇ, ਜਿਹੜੇ ਲੋਕ ਸੇਫ ਹੈਗੇ ਨੇ, ਸੇਫ ਜਗ੍ਹਾ ਤੇ ਰਹਿ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਨਹੀਂ, ਸੇਫ ਜਗ੍ਹਾ ਵਾਲਿਆਂ ਨੂੰ ਹੁਣ ਵੀ ਮੈਂ ਕਹੂੰਗਾ ਕਿ ਤੁਸੀਂ ਦਰਿਆ ਦੇ ਕੰਢੇ ਤੇ ਹੋ, ਆਪਣੇ ਬਾਲ ਪਰਿਵਾਰ ਨੂੰ ਸੇਫ ਜਗ੍ਹਾ ਤੇ ਰੱਖਣਾ, ਕੋਠਿਆਂ ਦੀਆਂ ਛੱਤਾਂ ਤੇ ਰੱਖਣਾ, ਬਚ ਕੇ ਰਹਿਣਾ ਜੀ ਪਾਣੀ ਤੋਂ ਬਸ। ਸਭ ਨੂੰ ਇਹ ਅਪੀਲ ਆ, ਸੇਫ ਥਾਵਾਂ ਤੇ ਆ ਜਾਓ, ਸੇਫ ਥਾਵਾਂ ਤੇ ਵੀ ਸੇਫ ਰਹਿਣਾ, ਉੱਥੇ ਵੀ ਖਿਆਲ ਰੱਖਣਾ ਆਪਣੇ ਛੋਟੇ ਛੋਟੇ ਬੱਚਿਆਂ ਦੇਖੋ ਨਿੱਕੇ ਨਿੱਕੇ ਬੱਚੇ ਆ, ਇਹਨਾਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਆ।
ਜਿਸ ਤਰ੍ਹਾਂ ਤੁਸੀਂ ਬੀਤੇ ਦਿਨੀ ਲੋਕਾਂ ਨੂੰ ਅਵੇਅਰ ਕੀਤਾ ਸੀ ਕਿ ਸੇਫ ਜਗ੍ਹਾ ਤੇ ਚਲੇ ਜਾਓ,
ਜਿਹੜਾ ਅਸੀਂ ਅਵੇਅਰ ਕੀਤਾ ਸੀ ਉਹਦੇ ਕਾਰਨ ਹੀ ਅਜੇ ਤੱਕ ਕੋਈ ਜਾਨੀ ਨੁਕਸਾਨ ਦੀ ਖਬਰ ਨਹੀਂ ਆਈ। ਸਾਡੇ ਅਵੇਅਰਨੈਸ ਕਰਕੇ ਹੀ ਲੋਕ ਜਿਹੜੇ ਆ ਉਹ ਜਿੱਥੇ ਵੀ ਆ ਗਏ ਉਹ ਮਤਲਬ ਸੁਰੱਖਿਅਤ ਥਾਵਾਂ ਤੇ ਚਲੇ ਗਏ। ਸਾਡਾ ਇਹ ਫਾਇਦਾ ਹੋਇਆ ਅਵੇਅਰਨੈਸ ਕਰਨ ਦਾ ਕਿ ਲੋਕਾਂ ਨੇ ਜਦੋਂ ਇੱਦਾਂ ਹੀ ਗਏ ਸਾਰੇ ਡੇਰਿਆਂ ਤੇ ਸੀਗੇ ਬੜੇ, ਇਹ ਸਭ ਡੇਰਿਆਂ ਤੋਂ ਕੱਢ ਕੇ ਲਿਆਂਦੇ ਬਾਹਰ ਲੋਕ, ਮੰਨ ਗਏ ਸਾਡੀ ਗੱਲ। ਇਸ ਕਰਕੇ ਹੋ ਗਿਆ।
ਧਾਲੀਵਾਲ ਸਾਹਿਬ, ਜੇਕਰ ਹੁਣ ਤੁਸੀਂ ਸਾਡੇ ਦਰਸ਼ਕਾਂ ਨਾਲ ਕੋਈ ਜਾਣਕਾਰੀ ਸਾਂਝੀ ਕਰਨੀ ਚਾਹੋਗੇ, ਜਿਸ ਤਰ੍ਹਾਂ ਰਮਦਾਸ ਦੇ ਆਸ-ਪਾਸ ਦੇ ਹਾਲਾਤ ਮਾੜੇ ਹੋ ਚੁੱਕੇ ਨੇ, ਹੁਣ ਜਿਹੜੀ ਤੁਹਾਡੇ ਕੋਲ ਜਾਣਕਾਰੀ ਹੈ ਕਿੱਥੋਂ ਤੱਕ ਜਿਹੜਾ ਆ ਪਾਣੀ ਆ ਸਕਦਾ, Ajnala ਜਾਂ ਰਸਤੇ ਵਿੱਚ ਗੱਗੋਮਾਲ, ਕਿੱਥੋਂ ਤੱਕ?
ਨਹੀਂ, ਪਾਣੀ ਮੇਰਾ ਖਿਆਲ ਹੈ ਰੁਕ ਗਿਆ। ਮੇਰੀ ਹੁਣੇ DC Gurdaspur ਨਾਲ ਗੱਲ ਹੋਈ ਆ, ਉਹ ਕਹਿੰਦਾ ਜੀ ਪਾਣੀ ਪਿਛਲੇ 2 ਘੰਟਿਆਂ ਤੋਂ।
ਕਿਉਂਕਿ ਸਵੇਰੇ ਜਿਹੜੀ ਜਾਣਕਾਰੀ ਆ ਰਹੀ ਸੀ ਕਿ 1 ਲੱਖ ਤੋਂ ਪਲੱਸ ਕਿਊਸਕ ਫੇਰ ਪਾਣੀ ਛੱਡਣ ਦੀ ਗੱਲ ਕੀਤੀ ਜਾ ਰਹੀ ਸੀ,
ਮੈਂ ਤੁਹਾਨੂੰ ਦੱਸਿਆ ਕਿ ਮੈਂ ਪਹਿਲਾਂ ਮਤਲਬ ਗੁਰਦਾਸਪੁਰ ਦੇ DC ਕੋਲ ਪਤਾ ਕਰਦਾ, ਕਿਉਂਕਿ ਜਿਹੜਾ ਦੋਵੇਂ ਦਰਿਆ ਉੱਥੇ ਪੱਤਨ ਤੇ ਆ ਕੇ ਇਕੱਠੇ ਹੋ ਜਾਂਦੇ ਆ, ਤੇ ਉਹਨਾਂ ਨੇ ਮੈਨੂੰ ਕਿਹਾ ਜੀ ਹੁਣ ਨਾ ਪਾਣੀ ਵੱਧ ਰਿਹਾ ਤੇ ਨਾ ਘੱਟ ਰਿਹਾ, ਖਲੋ ਗਿਆ, ਤੇ ਜੇ ਇੱਦਾਂ ਰਿਹਾ ਤੇ ਕੱਲ੍ਹ ਤੱਕ ਕਾਫੀ ਪਾਣੀ ਘੱਟ ਜਾਊਗਾ।
ਤਾਂ ਤੁਸੀਂ ਅੱਜ ਰਾਤ ਵੀ ਜਿਹੜਾ ਆ ਉਹ ਆਪਣੇ ਹਲਕੇ ਦੇ ਵਿੱਚ ਹੀ ਰਹੋਗੇ, ਲੋਕਾਂ ਦੇ ਵਿੱਚ ਹੀ ਰਹੋਗੇ?
ਛੱਡ ਸਰ, ਲੋਕਾਂ 'ਚ ਹੀ ਰਹਾਂਗੇ, ਹੋਰ ਕਿੱਥੇ ਰਹਿਣਾ? ਇਹ ਸਾਡਾ ਪਰਿਵਾਰ ਹੈ, ਜੇ ਸਾਡੇ ਪਰਿਵਾਰ ਤੇ ਹੁਣ ਸੰਕਟ ਆਇਆ ਤੇ ਹੁਣ ਕਿਤੇ ਘਰਾਂ ਨੂੰ ਥੋੜ੍ਹਾ ਜਾਣਾ, ਇਹਨਾਂ ਕੋਲ ਰਹਾਂਗੇ ਆਪਾਂ।
ਸੋ ਪਿੰਡ ਦੇ ਕੁਝ ਲੋਕ ਵੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ, ਕਿਸ ਤਰ੍ਹਾਂ ਦੇ ਹਾਲਾਤ ਨੇ?
ਬਹੁਤ ਮਾੜੇ ਹਾਲਾਤ ਹੈ ਜੀ, ਤੁਸੀਂ ਵੇਖ ਹੀ ਸਕਦੇ ਹੋ ਕਿੰਨਾ ਗਰੀਬਾਂ ਦਾ ਨੁਕਸਾਨ ਹੋਇਆ। ਉਹ ਸਹੀ ਗੱਲ ਮੰਤਰੀ ਸਾਹਿਬ ਦੀ ਕਹੀ, ਅਸੀਂ ਫਸਲਾਂ ਦਾ ਮੁੱਲ ਤਾਂ ਸਰਕਾਰ ਦੇ ਨਹੀਂ ਸਕਦੀ। ਹਰ ਕਿਸੇ ਦਾ, ਕਿਸੇ ਨੇ ਕਿੱਲਾ ਪੈਲੀ ਠੇਕੇ 70,000 ਨੂੰ ਲਈ, ਕਿਸੇ ਨੇ 80,000 ਨੂੰ ਲਈ ਹੈ। ਸਰਕਾਰ ਤਾਂ ਮਾਲੀ ਮਦਦ 10-15 ਹਜ਼ਾਰ ਨਾਲ ਕਰ ਦੂ, ਗਰੀਬ ਲੋਕਾਂ ਵਿਚਾਰਿਆਂ ਦਾ ਕੌਣ ਸਹਾਰਾ? ਇਹ ਪਰਮਾਤਮਾ ਦਾ ਇੱਕ ਕਹਿਰ ਹੈ ਜਿਹੜਾ ਵੀ ਹੁਣ ਰੱਬ ਦਾ ਭਾਣਾ ਮੰਨ ਕੇ ਮੰਨਣਾ ਤਾਂ ਪੈਣਾ ਹੀ ਹੈ ਜੀ। ਨੁਕਸਾਨ ਤਾਂ ਬਹੁਤ ਜ਼ਿਆਦਾ।
ਤਾਂ ਤੁਹਾਡੇ ਪਿੰਡ ਦੇ ਆਸ-ਪਾਸ ਦੇ ਕੀ ਹਾਲਾਤ ਹੈ?
ਸਾਡੇ ਪਿੰਡ ਦੇ ਬੱਲੜਵਾਲ ਦੇ ਲਾਗੇ ਜੀ ਠੀਕ ਆ ਪਾਣੀ, ਆਪਣੇ ਪਿੰਡ ਦੇ ਲਾਗੇ ਤਾਂ ਜੇ ਹੈ ਨਹੀਂ, ਬਾਰਡਰ ਤੇ ਥੋੜ੍ਹਾ ਹੈਗਾ, ਬਾਕੀ ਠੀਕ ਆ ਜੀ। ਇੱਧਰ ਦੇ ਹਾਲਾਤ ਵੇਖ ਕੇ ਐਂ ਲੱਗਦਾ ਬਹੁਤ ਮਾੜੇ ਹਾਲਾਤ ਆ ਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ।
ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.